ਉਹਨਾਂ ਨੂੰ ਆਪਕੋ ਉਹਨਾਂ ਨੇ ਕਹਿ دیا ਕਿ ਜੇਕਰ ਜੇਕਰ ਅਮਾਰਾ ਪਾਣੀ ਬੰਦ ਕਰਨਗੇ ਤਾਂ ਫਿਰ ਜੰਗ ਕੇ ਲਈ ਤਿਆਰ ਹੋ ਜਾਏਗਾ ਪਹਿਲਗਾਮ ਦੇ ਵਿੱਚ ਹੋਏ ਅਤਵਾਦੀ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਾਲੇ ਸਥਿਤੀ ਫਿਲਹਾਲ ਤਣਾਅਪੂਰਨ ਬਣੀ ਹੋਈ ਹੈ ਕਿਉਂਕਿ ਸਿੰਧੂ ਨਦੀ ਦਾ ਪਾਣੀ ਰੋਕਣ ਤੇ ਪਾਕਿਸਤਾਨ ਪੂਰੀ ਤਰ੍ਹਾਂ ਗੁੱਸੇ ਨਾਲ ਲਾਲ ਪੀਲਾ ਹੋ ਰਿਹਾ ਹੈ ਅਤੇ ਲਗਾਤਾਰ ਆਪਣੀਆਂ ਗਿੱਦੜ ਧਮਕੀਆਂ ਦੇ ਰਿਹਾ ਹੈ ਇਸੇ ਵਿੱਚ ਹੁਣ ਪਾਕਿਸਤਾਨ ਦੇ ਰੇਲ ਮੰਤਰੀ ਹਨੀਫ ਅਬਾਸੀ ਨੇ ਵੱਡੀ ਗਿੱਦੜ ਧਮਕੀ ਦੇਂਦੇ ਹੋਏ ਆਖਿਆ ਜੇਕਰ ਪਾਣੀ ਰੋਕਿਆ ਤਾਂ ਜੰਗ ਲਈ ਤਿਆਰ ਹੈ ਪਾਕਿਸਤਾਨ ਅਤੇ ਆਖਿਆ ਕਿ 130 ਪਰਮਾਣੂ ਬੰਬ

ਔਰ ਆਪਕੋ ਪਤਾ ਨਹੀਂ ਕਿ ਅਸੀਂ ਨੇ ਪਾਕਿਸਤਾਨ ਦੇ ਕਿਸ ਕਿਸ ਹਿੱਸੇ ਮੇ ਰੱਖੇ ਹੋਏ ਇਹ ਦੁਨੀਆ ਵੀ ਜਾਣਦੀ ਆ ਆਪ ਹੀ ਜਾਣਦੇ ਆਂ ਵਰਨਾ ਆਪਕੋ ਇਤਨੇ ਮੱਕਾਰ ਬਣਿਆ ਹੈ ਜਦ ਅਭੀ ਤੱਕ ਪਾਕਿਸਤਾਨ ਦੇ ਉਪਰ ਕਈ ਦਫਾ ਹਮਲਾਵਰ ਹੋ ਚੁਕੇ ਹੋਤੇ ਆਂ ਆਪ ਨੇ ਬੜੀ ਦਮਾ ਕੋਸ਼ਿਸ਼ ਕੀਤੀ ਇਸ ਤੋਂ ਪਹਿਲਾਂ ਪਾਣੀ ਰੋਕ ਕੇ ਜਾਣ ਤੇ ਪਾਕਿਸਤਾਨ ਦਿਆਂ ਲਗਾਤਾਰ ਕੁਝ ਦਿਨਾ ਤੋ ਗਿੱਦੜ ਧਮਕੀਆਂ ਭਾਰਤ ਨੂੰ ਇਦਾਂ ਦਿਆਂ ਆ ਰਹੀਆਂ ਨੇ